ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, very very good morning. Hope so ਤੁਸੀਂ ਸਾਰਿਆਂ ਨੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਆ ਮਾਰਨਿੰਗ ਦਾ ਸੱਤ ਵਜੇ ਦਾ ਤੇ ਮੈਂ ਇੱਧਰ ਕਰ ਰਹੀ ਹਾਂ ਮਲਾਈ ਜਮਾਉਣ ਦੀ ਤਿਆਰੀ। ਮੈਂ ਰਾਤ ਮਲਾਈ ਜਮਾਉਣੀ ਭੁੱਲ ਗਈ, ਡੋਂਗਾ ਤਾਂ ਭਰਿਆ ਪਿਆ ਸੀ ਪਰ ਰਾਤ ਮੈਨੂੰ ਧਿਆਨ 'ਚ ਨਹੀਂ ਰਿਹਾ ਵੀ ਮਲਾਈ ਜਮਾਉਣੀ ਹੈ। ਫਿਰ ਮੈਂ ਕਿਹਾ ਹੁਣ ਜਮਾ ਕੇ ਰੱਖ ਦਿੰਦੀ ਹਾਂ, ਸ਼ਾਮ ਨੂੰ ਇਹਦਾ ਮੱਖਣ ਬਣਾ ਦੂੰਗੀ, ਫਿਰ ਸਵੇਰੇ ਬਹੁਤ ਕੰਮ ਹੋ ਜਾਂਦੇ ਨੇ। ਇਸ ਕਰਕੇ ਮੈਂ ਹੁਣ ਥੋੜ੍ਹਾ ਜਿਹਾ ਇਹਨੂੰ ਨਿੱਘਾ ਕਰ ਲੈਂਦੀ ਹਾਂ। ਨਿੱਘਾ ਕਰਕੇ ਫਿਰ ਜਿਵੇਂ ਆਪਾਂ ਦਹੀਂ ਨੂੰ ਜਾਗ ਲਾਉਂਦੇ ਹਾਂ, ਮੈਂ ਜਾਗ ਲਾ ਕੇ ਰੱਖ ਦੂੰਗੀ। ਫਿਰ ਲੱਸੀ ਨਾ ਵਧੀਆ ਬਣਦੀ ਖਟਾਸ 'ਚ, ਪੀਣ ਯੋਗ ਵੀ ਹੁੰਦੀ ਆ। ਚਾਹੇ ਕੜ੍ਹੀ ਬਣਾਉਣੀ ਕੜ੍ਹੀ ਬਣਾ ਲਓ, ਕਿਉਂਕਿ ਮਲਾਈ ਜੇ ਬਹੁਤ ਪੁਰਾਣੀ ਹੋਊ ਫਿਰ ਲੱਸੀ ਪੀਣ ਯੋਗ ਨਹੀਂ ਹੋਊਗੀ। ਸਾਡੀ ਸਿਰਫ ਪੰਜ ਛੇ ਕੁ ਦਿਨਾਂ ਦੀ ਮਲਾਈ ਹੁੰਦੀ ਹੈ ਇਹ, ਅਤੇ ਇੰਨੀ ਖਟਾਸ 'ਚ ਨਹੀਂ ਹੁੰਦੀ ਹੈਗੀ। ਅਸੀਂ ਤਾਂ ਇਹਨੂੰ ਪੀਣ ਦੇ ਲਈ ਵਰਤਦੇ ਹੁੰਦੇ ਹੈਗੇ। ਕੜ੍ਹੀ ਵੀ ਵਧੀਆ ਬਣ ਜਾਂਦੀ ਹੈ। ਥੋੜ੍ਹਾ ਜਿਹਾ ਆਪਾਂ ਜਾਗ ਲਾ ਕੇ ਜਮਾ ਦਾਂਗੇ ਤਾਂ ਖਟਾਸ 'ਚ ਆ ਜਾਂਦੀ ਹੈ। ਵੱਡੇ ਪਤੀਲੇ 'ਚ ਮੈਂ ਜਮਾ ਦੂੰਗੀ, ਇਸੇ ਵਿੱਚ ਮੈਂ ਇਹ ਰਿੜਕ ਲਊਂ, ਇਹਦਾ ਮੱਖਣ ਆ ਜਾਊਗਾ। ਥੋੜ੍ਹਾ ਜਿਹਾ ਇਹਨੂੰ ਕੋਸਾ ਕਰ ਲਈਏ। ਚਾਹ ਅਸੀਂ ਪੀ ਲਈ। ਇਹਨੂੰ ਮਲਾਈ ਨੂੰ ਜਮਾ ਕੇ ਫਿਰ ਮੈਂ ਬਣਾਉਂਗੀ ਸਬਜ਼ੀ। ਮਟਰ ਕੱਢੇ ਪਏ ਨੇ, ਆਲੂ ਮਟਰ ਦੀ ਸਬਜ਼ੀ ਬਣਾਉਂਗੀ ਥੋੜ੍ਹੀ ਜਿਹੀ, ਕੁਛ ਥੋੜ੍ਹਾ ਜਿਹਾ ਸਾਗ ਵੀ ਪਿਆ ਅਤੇ ਰਾਤ ਗੋਭੀ ਬਣਾਈ ਸੀ, ਥੋੜ੍ਹੀ ਜਿਹੀ ਗੋਭੀ ਵੀ ਪਈ ਆ, ਉਹ ਵੀ ਬਹੁਤ ਟੇਸਟੀ ਸਬਜ਼ੀ ਬਣੀ ਸੀ। ਅਤੇ ਹੁਣ ਆਲੂ ਮਟਰ ਕਰ ਲੈਂਦੀ ਹਾਂ। ਕੱਪੜੇ ਵੀ ਧੋਣੇ ਨੇ ਅੱਜ, ਫੇਰ ਕੱਪੜੇ ਇਕੱਠੇ ਹੋਏ ਪਏ ਨੇ, ਕੱਪੜੇ ਵੀ ਧੋਊਂਗੀ। ਇੱਦਾਂ ਕੰਮ ਉੱਠਦੇ ਹੀ ਸਵੇਰੇ ਦਿਮਾਗ 'ਚ ਘੁੰਮਣ ਲੱਗ ਜਾਂਦੇ ਨੇ। ਰਾਤ ਆਉਂਦੀ ਆ, ਜੋ ਨੀਂਦ ਆਉਂਦੀ ਆ ਬਸ ਉਦੋਂ ਫਿਰ ਆਪਾਂ ਨੂੰ ਚੈਨ ਆਉਂਦੀ ਹੈ ਨਾ, ਉਦੋਂ ਕੰਮ ਘੁੰਮਣੇ ਬੰਦ ਹੁੰਦੇ ਨੇ। ਸਵੇਰੇ ਜਿਵੇਂ ਅੱਖ ਖੁੱਲ੍ਹਦੀ ਆ ਉਵੇਂ ਦਿਮਾਗ ਕੰਮ ਸ਼ੁਰੂ ਕਰਨਾ ਸਟਾਰਟ ਹੋ ਜਾਂਦਾ ਗਾ। ਇੱਧਰ ਦੁੱਧ ਹੋ ਗਿਆ ਬੋਇਲ ਅਤੇ ਸਬਜ਼ੀ ਵੀ ਬਣ ਚੁੱਕੀ ਹੈ ਆਲੂ ਮਟਰ। ਐਂਡ ਇੱਧਰ ਮੈਂ ਕਰ ਲਈ ਸਟਫਿੰਗ ਤਿਆਰ ਸੈਂਡਵਿਚ ਦੀ। ਇਹਦੇ ਵਿੱਚ ਮੈਂ ਪਾਈਆਂ ਸਬਜ਼ੀਆਂ ਪਿਆਜ਼, ਪੱਤਾ ਗੋਭੀ, ਗਾਜਰ, ਥੋੜ੍ਹਾ ਜਿਹਾ ਟਮਾਟਰ ਬਹੁਤ ਥੋੜ੍ਹਾ, ਐਂਡ ਕੌਰਨਸ ਪਾਏ ਨੇ ਆ ਮੱਕੀ ਦੇ ਦਾਣੇ। ਸ਼ਿਮਲਾ ਮਿਰਚ ਅੱਜ ਮੇਰੇ ਕੋਲ ਹੈ ਨਹੀਂ ਸੀ, ਮਿਸਿੰਗ ਹੈ। ਹਰੀ ਮਿਰਚ ਇਹਦੇ ਵਿੱਚ ਮੈਂ ਪਾਤੀ ਪਰ ਸ਼ਿਮਲਾ ਮਿਰਚ ਨਹੀਂ ਹੈਗੀ ਸੀ ਅੱਜ। ਕੱਲ੍ਹ ਸਬਜ਼ੀ ਵਾਲਾ ਆਇਆ ਸੀ, ਉਹਨੂੰ ਪੁੱਛੀ ਸੀ, ਉਹਦੇ ਕੋਲ ਵੀ ਨਹੀਂ ਮਿਲੀ ਅਤੇ ਸ਼ਿਮਲਾ ਮਿਰਚ ਮਿਸਿੰਗ ਹੈ। ਐਨੀਵੇਜ਼ ਚਲੋ ਸਬਜ਼ੀਆਂ ਹੈਗੀਆਂ ਇਹਦੇ ਵਿੱਚ ਕਾਫੀ। ਅਤੇ ਇੱਧਰ ਮੈਂ ਆਟਾ ਵੀ ਗੁੰਨ ਕੇ ਰੱਖਤਾ, ਇੰਨਾ ਕੁ ਆਟਾ ਸਾਨੂੰ ਇਨਫ ਹੁੰਦਾ। ਇੱਧਰ ਬਣਾਉਂਗੇ ਸੈਂਡਵਿਚ। ਠੀਕ ਹੈ, ਤੇ ਕਰਦੇ ਆਪਾਂ ਖਾਣੇ ਦੀ ਤਿਆਰੀ। ਹਾਲੇ ਟਾਈਮ ਨਹੀਂ ਹੋਇਆ, ਬਸ ਜੋ ਟਾਈਮ ਹੋਊਗਾ ਉਦੋਂ ਮੈਂ ਸਟਫਿੰਗ ਇਹਦੇ ਵਿੱਚ ਨਮਕ, ਮਿਰਚ, ਹਰਬਸ ਵਗੈਰਾ ਜੋ ਕੁਛ ਪਾਉਣਾ ਪਾ ਲੂੰਗੀ। ਫਿਰ ਨਹੀਂ ਪਹਿਲਾਂ ਨਮਕ ਪਾਤਾ ਪਾਣੀ ਜਿਹਾ ਛੱਡ ਜਾਣਗੀਆਂ ਸਬਜ਼ੀਆਂ, ਇਸ ਕਰਕੇ ਮੌਕੇ ਜੋ ਖਾਣਾ ਹੋਊ ਮੈਂ ਬਣਾਉਣਾ ਹੋਊ ਸੈਂਡਵਿਚ ਉਹਦੀ ਪਾਉਂਗੀ। ਸਬਜ਼ੀਆਂ ਚੌਪ ਨੇ। ਅਤੇ ਇੱਧਰ ਦੀਦੀ ਕੱਲ੍ਹ ਲੈ ਕੇ ਆਏ ਸੀਗੇ ਬਲਜੀਤ ਭੈਣ ਚੌਲਾਂ ਵਾਲੀਆਂ ਪਿੰਨੀਆਂ, ਮੇਰਾ ਹਿੱਸਾ ਪਿੰਨੀਆਂ ਦਾ ਰਹਿੰਦਾ ਸੀਗਾ ਅਤੇ ਕੱਲ੍ਹ ਉਹ ਪਿੰਨੀਆਂ ਕਰਕੇ ਸਪੈਸ਼ਲ ਸਪੈਸ਼ਲ ਪਿੰਨੀਆਂ ਬਣਾਉਣ ਆਏ ਸੀਗੇ ਮੈਨੂੰ, ਕਹਿੰਦੇ ਥੋੜ੍ਹਾ ਹਿੱਸਾ ਰੱਖਿਆ ਪਿਆ ਸੀ। ਅੱਛਾ, ਆਹ ਦੇਖੋ ਬੇਰ ਕਿੱਡੇ ਕਿੱਡੇ ਨੇ, ਐਡੇ ਐਡੇ ਬੇਰ ਨੇ। ਮੈਂ ਤਾਂ ਪਹਿਲੀ ਵਾਰ ਦੇਖੇ ਨੇ ਵੀ ਐਡੇ ਐਡੇ ਬੇਰ ਵੀ ਹੁੰਦੇ ਨੇਗੇ। ਇਹ ਸਾਡੀ ਨਾ ਹੈਲਪਰ ਕੱਲ੍ਹ ਆਪਣੀ ਭੈਣ ਕੋਲ ਗਈ ਸੀ, ਉੱਥੋਂ ਲੈ ਕੇ ਆਈ ਆ, ਫਿਰ ਸਾਨੂੰ ਵੀ ਦੇ ਗਈ।
ਉਹਨਾਂ ਦੇ ਬੇਰੀ ਲੱਗੀ ਉਹਦੀ ਭੈਣ ਦੇ, ਐਡੇ ਐਡੇ ਬੇਰ। ਕਿੰਨਾ ਸੋਹਣਾ ਫਰੂਟ ਹੈ, ਮੈਂ ਖਾ ਕੇ ਦੇਖਣਾ, ਖਾ ਕੇ ਨਹੀਂ ਦੇਖਿਆ ਹਜੇ, ਅੱਜ ਇਹਨੇ ਖਾਵਾਂਗੇ। ਜਿਵੇਂ ਅਮਰੂਦ ਹੁੰਦੇ ਛੋਟੇ ਸਾਈਜ਼ 'ਚ ਨਾ, ਐਂ ਲੱਗਦੇ ਨੇ। ਖਾਣ 'ਚ ਟੇਸਟੀ, ਇੱਕ ਵਾਰ ਪਹਿਲਾਂ ਵੀ ਦੇ ਗਈ ਸੀ, ਖਾਣ 'ਚ ਟੇਸਟੀ ਨੇ। ਉਦੋਂ ਵੀ ਮੈਂ ਖਾਧਾ ਨਹੀਂ, ਉਦੋਂ ਮੈਂ ਬਿਮਾਰ ਸੀਗੀ, ਤੇ ਅੱਜ ਖਾ ਕੇ ਦੇਖੂੰਗੀ ਦੇਣਿਆਂ ਵਾਲੇ ਬੇਰ। ਮੈਂ ਧੋ ਕੇ ਰੱਖਦਾ। ਆਪਣਾ ਕਿਚਨ ਦਾ ਕੰਮ ਫਿਨਿਸ਼ ਕਰਨ ਤੋਂ ਬਾਅਦ ਨਹਾ ਨੂਹ ਕੇ ਉਸ ਤੋਂ ਬਾਅਦ ਮੈਂ ਲੱਗ ਗਈ ਆਹ ਵਾਲੇ ਕੰਮ ਕਰਨ। ਇੱਕ ਤਾਂ ਦਵਿੰਦਰ ਬੈਠੇ ਸੀ ਘਰੇ, ਉਹਨਾਂ ਦਾ ਫੋਨ ਆ ਰਹੇ ਸੀ ਜਾ ਰਹੇ ਸੀ। ਮੈਂ ਕਿਹਾ ਜੇ ਪਾਠ ਕਰੂੰਗੀ ਤਾਂ ਮੇਰਾ ਧਿਆਨ ਨਹੀਂ ਲੱਗਣਾ ਹੈ ਨਾ, ਫੋਨ 'ਤੇ ਹੀ ਹੁੰਦੇ ਨੇ ਉਹ ਤਾਂ, ਅਤੇ ਮੈਂ ਮੇਰਾ ਪਾਠ 'ਚ ਬਿਲਕੁਲ ਇੰਟਰਸਟ ਨਹੀਂ ਬਣਦਾ ਹੈਗਾ। ਫਿਰ ਮੈਂ ਕਿਹਾ ਚਲੋ ਜਾਣਗੇ ਜਦ ਮੈਂ ਫੇਰ ਪਾਠ ਕਰੂੰਗੀ, ਯਾਨੀ ਮੈਂ ਆਪਣਾ ਕੰਮ ਕਰ ਲੈਣਾ ਜਿਹੜਾ ਮੈਂ ਅੱਜ ਸੋਚਿਆ ਹੋਇਆ ਕਰਨ ਵਾਸਤੇ। ਇਹ ਕੰਮ ਮੇਰਾ ਬਹੁਤ ਟਾਈਮ ਤੋਂ ਪੈਂਡਿੰਗ ਪਿਆ ਸੀ ਕਿ ਆਪਣੇ ਵਾਸ਼ਰੂਮ ਵਾਲਾ ਮੈਂ ਫੈਨ ਸਾਫ਼ ਕਰਨਾ ਸੀਗਾ, ਐਗਜ਼ੋਸਟ ਫੈਨ ਸਾਫ਼ ਕਰਨਾ ਸੀਗਾ। ਅਤੇ ਘੋੜੀ ਵੀ ਮੈਂ ਲੌਬੀ 'ਚ ਹੀ ਰੱਖੀ ਹੋਈ ਸੀ, ਹਜੇ ਮੈਂ ਸਟੋਰ ਰੂਮ 'ਚ ਰੱਖੀ ਨਹੀਂ ਸੀ। ਮੈਂ ਕਿਹਾ ਜੇ ਮੈਂ ਸਟੋਰ ਰੂਮ 'ਚ ਰੱਖਤੀ ਤਾਂ ਮੈਂ ਫੇਰ ਮੈਨੂੰ ਦਿਖਣੀ ਨਹੀਂ ਅਤੇ ਮੈਨੂੰ ਕੰਮ ਨਹੀਂ ਯਾਦ ਆਉਣਾ। ਲੌਬੀ 'ਚ ਮੈਨੂੰ ਦਿਖੂਗੀ ਤਾਂ ਮੈਨੂੰ ਪਤਾ ਹੋਊ ਮੈਂ ਘੋੜੀ ਰੱਖੀ, ਮੈਂ ਹਾਲੇ ਕੰਮ ਕਰਨੇ ਨੇਗੇ। ਬਹੁਤ ਟਾਈਮ ਤੋਂ ਮੇਰਾ ਕੰਮ ਪੈਂਡਿੰਗ ਪਿਆ ਸੀ, ਬਸ ਇੰਨੀ ਘੋਲ ਹੁੰਦੀ ਹੈ ਨਾ ਕੰਮਾਂ ਦੀ। ਅੱਜ ਮੈਂ ਕਿਹਾ ਚਲੋ ਕੰਮ ਇਹ ਕੰਪਲੀਟ ਕਰਾਂ। ਇਹ ਤੋਂ ਪਹਿਲਾਂ ਮੈਂ ਵਾਸ਼ਿੰਗ ਏਰੀਏ ਵਾਲਾ ਜਿਹੜਾ ਫੈਨ ਆ ਉਹ ਸਾਫ਼ ਕਰਕੇ ਆਈ ਹਾਂ, ਉਹ ਵੀ ਬਹੁਤ ਗੰਦਾ ਹੋਇਆ ਪਿਆ ਸੀਗਾ। ਅਤੇ ਹੁਣ ਵਾਸ਼ਰੂਮ ਵਾਲਾ ਫੈਨ, ਐਗਜ਼ੋਸਟ ਫੈਨ ਸਾਫ਼ ਕਰਦੀ ਹਾਂ। ਕਾਫੀ ਗੰਦੇ ਹੋਏ ਪਏ ਸੀ। ਨਾ ਸਾਫ਼ ਕਰੋ ਚੀਜ਼ਾਂ ਫਿਰ ਐਂ ਲੱਗਦੀਆਂ ਜਿਵੇਂ ਕਦੇ ਸਾਫ਼ ਕਰੀਆਂ ਹੀ ਨਾ ਹੋਣ, ਪਤਾ ਨਹੀਂ ਕਿੱਦੇ ਕੁ ਦੀਆਂ ਆਪਾਂ ਲਾ ਕੇ ਰੱਖਤੀਆਂ ਹੈ ਨਾ, ਉਹ ਵੀ ਅੱਛਾ ਨਹੀਂ ਲੱਗਦਾ ਹੈਗਾ। ਮੈਨੂੰ ਤਾਂ ਬਿਲਕੁਲ ਨਹੀਂ ਵਧੀਆ ਲੱਗਦਾ, ਸਾਰੀਆਂ ਚੀਜ਼ਾਂ 'ਤੇ ਮਿੱਟੀ ਘੱਟਾ ਜੰਮਿਆ ਹੋਇਆ। ਕਦੇ ਤਾਂ ਆਪਾਂ ਇਹ ਚੀਜ਼ਾਂ ਨੂੰ ਆਪਾਂ ਸਾਫ਼ ਕਰਦੇ ਹੀ ਆ ਨਾ, ਹੱਥ ਪੱਲਾ ਆਪਾਂ ਨੂੰ ਲਾਉਣਾ ਹੀ ਪੈਂਦਾ, ਇਹ ਤਾਂ ਹੈ ਨਹੀਂ ਵੀ ਤੁਸੀਂ ਐਂ ਬੈ ਬੈਠੇ ਰਹੋ। ਹਰ ਇੱਕ ਚੀਜ਼ ਦੀ ਵਾਰੀ ਵਾਰੀ ਨਾਲ ਸਫਾਈ ਕਰਨੀ ਚਾਹੀਦੀ ਵੀ ਆ ਔਰ ਵਧੀਆ ਵੀ ਲੱਗਦਾ। ਦੇਖੋ ਆਪਣਾ ਕੰਮ ਵੀ ਹੋ ਜਾਂਦਾ, ਆਪਣੀ ਜਿਹੜੀ ਬੋਡੀ ਦੀ ਐਕਸਰਸਾਈਜ਼ ਵੀ ਹੋ ਜਾਂਦੀ ਆ ਅਤੇ ਘਰ ਦੀ ਸਫਾਈ ਵੀ ਰਹਿੰਦੀ। ਹੁਣ ਸਾਰਾ ਘਰ ਇੱਕ ਦਿਨ 'ਚ ਆਪਾਂ ਸਾਫ਼ ਨਹੀਂ ਕਰ ਸਕਦੇ, ਪਰ ਹਾਂ ਥੋੜ੍ਹਾ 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 ਰੋਜ਼ ਕਰੀਏ ਤਾਂ ਆਪਣਾ ਘਰ ਸਾਫ਼ ਵੀ ਰਹੂਗਾ, ਆਪਾਂ ਨੂੰ ਕਰਨਾ ਵੀ ਸੌਖਾ ਰਹੂਗਾ ਅਤੇ ਸਰੀਰ ਦੀ ਐਕਸਰਸਾਈਜ਼ ਵੀ ਹੁੰਦੀ ਹੈ, ਸਾਫ਼ ਸੁਥਰਾ ਵਧੀਆ ਵੀ ਲੱਗੂਗਾ। ਮੈਨੂੰ ਤਾਂ ਇਹ ਤਰੀਕਾ ਵਧੀਆ ਲੱਗਦਾ ਵੀ ਥੋੜ੍ਹਾ ਥੋੜ੍ਹਾ ਰੋਜ਼ ਕਰੀ ਚਲੋ, ਵਿਹਲੇ ਬੈਠਣ ਨਾਲੋਂ ਜਾਂ ਇੱਕ ਦਿਨ ਹੀ ਲੱਗਣ ਨਾਲੋਂ ਹੈ ਨਾ, ਵੀ ਤੁਸੀਂ ਇੱਕ ਦਿਨ ਹੀ ਟੁੱਟ ਕੇ ਪੈ ਜਾਓ ਸਫਾਈ 'ਤੇ, ਉਹ ਗੱਲ ਵੀ ਠੀਕ ਨਹੀਂ, ਫਿਰ ਉਹ ਤੁਹਾਨੂੰ ਕਿਤੇ ਨਾ ਕਿਤੇ ਥਕਾਵਟ ਕਰ ਦਿੰਦੀ ਹੈ, ਬਿਮਾਰ ਕਰ ਦਿੰਦੀ ਹੈ। ਥੋੜ੍ਹਾ ਥੋੜ੍ਹਾ ਰੋਜ਼ ਕਰਾਂਗੇ ਤਾਂ ਆਪਾਂ ਨੂੰ ਆਦਤ ਬਣੀ ਰਹਿੰਦੀ ਹੈ ਸਾਫ਼ ਸਫਾਈ ਕਰਨ ਦੀ। ਸਹੂਲਤਾਂ ਤਾਂ ਆਪਾਂ ਨੂੰ ਘਰ ਵਿੱਚ ਬਹੁਤ ਬਹੁਤ ਵਧੀਆ ਲੱਗਦੀਆਂ ਨੇ ਵੀ ਆਪਣੇ ਘਰੇ ਹਰ ਇੱਕ ਸਹੂਲਤ ਹੋਵੇ, ਪਰ ਕਿਤੇ ਨਾ ਕਿਤੇ ਆਪਾਂ ਨੂੰ ਫਿਰ ਉਹ ਚੀਜ਼ਾਂ ਦੀ ਕੇਅਰ ਵੀ ਕਰਨੀ ਪੈਂਦੀ ਆ ਹੈ ਨਾ। ਉਹਨਾਂ ਦੀ ਸਹੂਲਤ ਲੈਣ ਵਾਸਤੇ, ਉਹ ਚੀਜ਼ ਦਾ ਆਪਾਂ ਨੂੰ ਫਾਇਦਾ ਲੈਣ ਵਾਸਤੇ ਫਿਰ ਉਹਨਾਂ ਦੀ ਵੀ ਟੇਕ ਕੇਅਰ ਆਪਾਂ ਨੂੰ ਕਰਨੀ ਪੈਂਦੀ ਆ। ਇਸ ਕਰਕੇ ਹਰ ਇੱਕ ਚੀਜ਼ ਦੀ ਸਫਾਈ ਜ਼ਰੂਰੀ ਹੈ ਤਾਂ ਕਿ ਉਹ ਆਪਣੀਆਂ ਚੀਜ਼ਾਂ ਲੰਮੇ ਟਾਈਮ ਤੱਕ ਚੱਲਣ, ਵਧੀਆ ਸਾਫ਼ ਸੁਥਰੇ ਰਹਿਣ, ਅੱਛੀ ਕੰਡੀਸ਼ਨ ਵਿੱਚ ਰਹਿਣ। ਅਤੇ ਹੁਣ ਬਾਥਰੂਮ ਵਾਲੀ ਸਾਰੀ ਸਫਾਈ ਕਰਨ ਤੋਂ ਬਾਅਦ ਫਿਰ ਮੈਂ ਆ ਗਈ ਸੀ ਕਿਚਨ ਵਿੱਚ। ਕਿਚਨ ਦਾ ਮੇਰਾ ਕੰਮ ਤਾਂ ਵੈਸੇ ਡਨ ਸੀਗਾ, ਜਸਟ ਕਿ ਮੈਂ ਆਪਣੇ ਕੰਮ ਖਤਮ ਕਰ ਰਹੀ ਸੀ ਜੋ ਮੇਰੇ ਅੱਜ ਲਿਸਟ ਵਿੱਚ ਸੀਗੇ। ਸਰ੍ਹੋਂ ਦੇ ਤੇਲ ਵਾਲੀ ਬੋਟਲ ਮੈਂ ਰੀਫਿਲ ਕਰਨੀ ਸੀ, ਜਿਹੜਾ ਵੱਡਾ ਕੇਨ ਆ ਬਾਹਰ ਵਾਲੀ ਕਿਚਨ 'ਚ ਹੁੰਦਾ ਤੇਲ ਵਾਲਾ, ਉੱਧਰੋਂ ਲੈ ਕੇ ਆਈ ਚੱਕ ਕੇ। ਜਿਹੜਾ ਓਇਲ ਡਿਸਪੈਂਸਰ ਆ ਉਹਦੇ ਵਿੱਚ ਵੀ ਮੈਂ ਸਰ੍ਹੋਂ ਦਾ ਤੇਲ ਪਾਉਂਦੀ ਹੁੰਦੀ ਹਾਂ। ਕੱਲ੍ਹ ਮੈਂ ਵਾਸ਼ ਕੀਤਾ ਸੀ, ਜਦੋਂ ਤੇਲ ਖਤਮ ਹੋ ਜਾਂਦਾ ਫਿਰ ਮੈਂ ਉਹਨੂੰ ਵਾਸ਼ ਕਰ ਦਿੰਦੀ ਹੁੰਦੀ, ਵਾਸ਼ ਕਰਕੇ ਰੀਫਿਲ ਕਰਦੀ ਹਾਂ। ਉਹਦੇ ਵਿੱਚ ਵੀ ਸਰ੍ਹੋਂ ਦਾ ਤੇਲ ਪਾ ਕੇ ਰੱਖਣਾ ਸੀਗਾ। ਇੱਕ ਬੋਟਲ ਅਸੀਂ ਇੱਥੇ ਬੋਟਲ ਰੈਕ 'ਚ ਰੱਖ ਲੈਂਦੇ ਹਾਂ ਭਰ ਕੇ।
ਅਤੇ ਤੇਲ ਰੀਫਿਲ ਕਰਨਾ ਸੀ, ਇਹ ਵਾਲਾ ਕੰਮ ਵੀ ਮੇਰਾ ਹੋ ਗਿਆ, ਕਿਉਂਕਿ ਬਾਹਰ ਵਾਲੀ ਕਿਚਨ 'ਚ ਪਿਆ ਸੀ ਵੱਡਾ ਕੇਨ ਤੇਲ ਦਾ, ਫਿਰ ਉੱਧਰੋਂ ਚੱਕਣ ਦੀ ਵੀ ਨਾ ਚੀਜ਼ ਘੋਲ ਹੋ ਜਾਂਦੀ, ਕੰਮ ਅੰਦਰ ਇੰਨਾ ਹੁੰਦਾ ਵੀ ਵੀ ਚਲੋ ਫੇਰ ਕਰ ਲਾਂਗੇ, ਐਂ ਜਿਹੇ ਹੁੰਦਾ ਵੀ ਚੱਲ ਮੈਂ ਫੇਰ ਕਰੂੰਗੀ ਇਹ ਕੰਮ। ਅਤੇ ਚਲੋ ਇਹ ਕੰਮ ਵੀ ਹੋ ਗਿਆ। ਨੇੜੇ ਆਪਣੀ ਚੀਜ਼ ਪਈ ਹੋਵੇ ਨਾ, ਆਪਾਂ ਜਲਦੀ ਉਹ ਕੰਮ ਕਰਦੇ ਹਾਂ ਜਿਹੜੇ ਆਪਣੀ ਨਿਗਾਹ 'ਚ ਹੋਵੇ, ਨੇੜੇ ਹੋਵੇ। ਜਿਹੜੀ ਚੀਜ਼ ਆਪਣੀ ਨਿਗਾਹ 'ਚ ਨਾ ਹੋਵੇ, ਦੂਰ ਹੋਵੇ, ਉਹ ਕਰਨੀ ਕਰਨਾ ਔਖਾ ਵੀ ਲੱਗਦਾ ਅਤੇ ਕਰਨ ਦੀ ਘੋਲ ਵੀ ਆਪਾਂ ਨੂੰ ਹੁੰਦੀ ਹੈ। ਅਤੇ ਹੁਣ ਦੁਪਹਿਰੇ ਮੈਂ ਦੁਪਹਿਰੇ ਨਹੀਂ ਮੀਨ ਸਾਢੇ ਕੁ ਗਿਆਰਾਂ ਵਜੇ ਕੱਪੜੇ ਸੁੱਕਣੇ ਪਾ ਰਹੀ ਸੀ। ਮਸ਼ੀਨ ਮੈਂ ਲੇਟ ਹੀ ਚਲਾਈ ਸੀ। ਇੱਕ ਤਾਂ ਮੈਨੂੰ ਆਈ ਸੀ ਮੈਂ ਆਪਦਾ ਨਾਈਟ ਸੂਟ ਮੈਂ ਵਾਸ਼ ਕਰ ਲਾਂ, ਇੱਕ ਦੋ ਕੱਪੜੇ ਘੱਟ ਵੀ ਸੀ ਅਤੇ ਮੈਨੂੰ ਆਈਂ ਹੋ ਗਿਆ ਚਲ ਮੈਂ ਆਪਦਾ ਨਾਈਟ ਸੂਟ ਉਤਾਰ ਕੇ ਪਾ ਦੂੰਗੀ। ਅਤੇ ਕੱਪੜੇ ਬਸ ਮੈਂ ਰਾਤ ਇੰਨੇ ਮੈਂ ਇਕੱਠੇ ਨਹੀਂ ਕਰੇ, ਸਵੇਰੇ ਇਕੱਠੇ ਕਰੇ ਸੀਗੇ ਧੋਣ ਵਾਲੇ। ਦਵਿੰਦਰ ਦੀ ਪਤਾ ਕੀ ਆਦਤ ਆ, ਕੱਪੜੇ ਨਾ ਦਿੰਦੇ ਨਹੀਂ ਹੈਗੇ ਧੋਣ ਨੂੰ, ਮੈਂ ਹੋਰ ਪਾ ਲਊਂ, ਇੱਕ ਵਾਰ ਮੈਂ ਹੋਰ ਪਾ ਲਊਂ, ਇਹ ਤਾਂ ਹਜੇ ਹੋਰ ਪੈ ਜੂ, ਇਹ ਤਾਂ ਹਜੇ ਸਾਫ਼ ਪਿਆ। ਫਿਰ ਅੱਜ ਮੈਂ ਸਰ ਕੱਪੜੇ ਇਕੱਠੇ ਕਰੇ ਨੇ ਸਾਰੇ, ਮੈਂ ਤੁਸੀਂ ਇੰਨੀ ਵਾਰੇ ਪਾ ਲਏ ਵੀ ਕੱਪੜੇ ਮੈਂ ਧੋ ਦਾਂ। ਅੱਜ ਫਿਰ ਇਹਨਾਂ ਨੇ ਕੱਢ ਕੇ ਦਿੱਤੇ ਨੇ, ਕਢਵਾਏ ਨੇ। ਫਿਰ ਮੈਨੂੰ ਕਹਿਣਗੇ ਤੈਨੂੰ ਤਾਂ ਐਂ ਮੇਰੀ ਦਿਹਾੜੀ ਬਣ ਜੇ, ਤੈਨੂੰ ਕੱਪੜੇ ਧੋਣ ਦਾ ਚਾਅ ਹੀ ਚੜ੍ਹਿਆ ਰਹਿੰਦਾ ਵੀ ਤੈਨੂੰ ਕੰਮ ਮਿਲ ਜੇ ਬਸ, ਤੂੰ ਕੰਮ ਲੱਗੀ ਰਵੇਂ, ਤੈਨੂੰ ਤਾਂ ਐਂ ਹੁੰਦਾ। ਸਾਰੇ ਕਹਿੰਦੇ ਮੇਰੇ ਕੱਪੜੇ ਧੋ ਧੋ ਤੂੰ ਘਸਾ ਰੱਖੇ ਨੇਗੇ। ਫਿਰ ਮੈਨੂੰ ਐਂ ਕਹਿੰਦੇ ਨੇ ਤੂੰ ਤਾਂ ਮੇਰੇ ਕੱਪੜੇ ਧੋ ਧੋ ਖਰਾਬ ਕਰ ਦਿੰਦੀ ਆ। ਚਲੋ ਕੱਪੜੇ ਤਾਂ ਧੋਣੇ ਹੀ ਨੇ, ਮੈਨੂੰ ਐਂ ਸੀ ਮੇਰਾ ਮਸ਼ੀਨ ਦਾ ਲੋਡ ਬਣ ਜੇ, ਦੋ ਚਾਰ ਮੈਂ ਐਕਸਟਰਾ ਊਂ ਇੱਧਰ ਉੱਧਰ ਚੱਕ ਕੇ ਪਾ ਲਾਂਦੇ, ਜਦੋਂ ਕਦੇ ਲੋਡ ਪੂਰਾ ਨਹੀਂ ਹੁੰਦਾ ਹੈਗਾ, ਫਿਰ ਐਂ ਹੁੰਦਾ ਚੱਲ ਆਪ ਹੀ ਪਾ ਦਈਏ। ਟਾਈਮ ਹੋ ਰਿਹਾ ਢਾਈ ਵਜੇ ਦਾ। ਹੁਣ ਕੱਪੜੇ ਤੈਅ ਕਰਦੇ, ਕੱਪੜੇ ਸੁੱਕ ਚੁੱਕੇ ਨੇ, ਮੈਂ ਤੈਅ ਕਰਦਾ। ਅੰਦਰ ਠੰਡ ਲੱਗਦੀ ਹੈ, ਬਾਹਰ ਧੁੱਪ ਲੱਗਦੀ। ਹੁਣ ਅੱਧਾ ਮੰਜਾ ਸ਼ਾਮੀ ਕੀਤਾ, ਅੱਧਾ ਧੁੱਪੇ ਕੀਤਾ, ਤਾਂ ਟਾਈਮ ਪਾਸ ਕਰ ਰਹੇ ਹਾਂ। ਕੀ ਆ, ਧੁੱਪ ਵੀ ਨਹੀਂ ਝੱਲੀ ਜਾਂਦੀ, ਠੰਡ ਵੀ ਨਹੀਂ ਝੱਲੀ ਜਾਂਦੀ। ਅੰਦਰ ਤਾਂ ਇੰਨੀ ਠਾਰੀ ਚੜ੍ਹਦੀ ਹੈ ਨਾ, ਹੱਥ ਪੈਰ ਸੁੰਨ ਹੋ ਜਾਂਦੇ ਨੇ, ਠੰਡ ਲੱਗਦੀ ਅੰਦਰ ਤਾਂ, ਪਤਾ ਨਹੀਂ ਪੈਰ ਹੀ ਠਰੀ ਜਾਂਦੇ ਨੇ, ਜਰਾਬਾਂ ਪਾਈਆਂ ਤਾਂ ਵੀ ਪੈਰ ਠਰੀ ਜਾਂਦੇ ਨੇਗੇ। ਬਾਹਰ ਥੋੜ੍ਹਾ ਫੇਰ ਵੀ ਨਿੱਘ ਜਾ, ਉਰੇ ਹੁਣ ਅੱਧੇ ਕੁ ਮੰਜੇ ਧੁੱਪ, ਅੱਧੇ ਤੇ ਛਾਂ, ਫੇਰ ਥੋੜ੍ਹਾ ਬਹਿ ਕੇ ਕੰਮ ਕਰਦੇ ਹਾਂ। ਸ਼ਾਮ ਨੂੰ ਮੈਂ ਦਾਲ ਸਬਜ਼ੀ ਕੋਈ ਨਹੀਂ ਬਣਾਉਣੀ, ਫਰੀ ਹਾਂ ਆਪਾਂ। ਮਟਰ ਕੱਢਣ ਵਾਲੇ ਪਏ ਨੇ ਥੋੜ੍ਹੇ, ਮਟਰ ਕੱਢ ਕੇ ਰੱਖਦੀ ਹਾਂ ਉਹ, ਜਾਂ ਫਿਰ ਸ਼ਾਮ ਨੂੰ ਮਲਾਈ ਰਿੜਕਣੀ ਆ, ਮਲਾਈ ਜੰਮ ਗਈ ਹੋਊਗੀ ਉਹ ਰਿੜਕੂੰਗੀ ਚਾਰ ਕੁ ਵਜੇ ਚਾਹ ਚੂਹ ਪੀ ਕੇ ਫਿਰ ਰਿੜਕੂੰ, ਵੋਕ ਕਰਨ ਤੋਂ ਪਹਿਲਾਂ ਰਿੜਕ ਦੂੰਗੀ, ਜੰਮ ਗਈ ਹੋਈ ਜੇ ਦੇਖਦੀ ਹਾਂ। ਬਸ ਆਹੀ ਕੰਮ ਆ ਮੇਰਾ ਸ਼ਾਮ ਦਾ ਵੱਡਾ। ਬਹੁਤ ਵਧੀਆ ਨਿੱਘਿਆਸ ਜਾ ਰਿਹਾ, ਨਿੱਘਾ ਨਿੱਘਾ ਜਿਹਾ ਲੱਗ ਰਿਹਾ ਬਾਹਰ ਤਾਂ, ਧੁੱਪੇ ਵੀ ਨਹੀਂ ਬੈਠ ਹੁੰਦਾ। ਕੱਪੜੇ ਸੁੱਕ ਗਏ, ਧੁੱਪ ਇੰਨੀ ਤੇਜ਼ ਨਾਲ ਮੈਂ ਲੇਟ ਧੋਤੇ ਸੀ ਕੱਪੜੇ, ਸਾਢੇ ਗਿਆਰਾਂ ਵਜੇ ਮੈਂ ਸੁੱਕਣੇ ਪਾਏ ਨੇ ਅਤੇ ਹੁਣ ਢਾਈ ਵਜੇ ਨੂੰ ਸੁੱਕੇ ਪਏ ਜਮਾਂ ਇੰਨੇ ਮੋਟੇ ਗਰਮ ਕੱਪੜੇ ਵੀ। ਟਾਈਮ ਹੋ ਗਿਆ ਚਾਰ ਵਜੇ ਦਾ, ਮਲਾਈ ਜੰਮ ਗਈ ਦਹੀਂ ਵਾਂਗੂ, ਤਾਂ ਮੈਂ ਇਹ 'ਚ ਥੋੜ੍ਹਾ ਜਿਹਾ ਠੰਡਾ ਪਾਣੀ ਪਾ ਕੇ ਇਹਨੂੰ ਰਿੜਕ ਲੈਂਦੀ ਹਾਂ, ਮੱਖਣ ਆ ਜਾਊਗਾ। ਅਤੇ ਫਿਰ ਜਾਊਂਗੀ ਸੈਰ ਕਰਨ, ਪੰਜ ਵਜੇ ਜਾਊਂ ਸੈਰ ਕਰਨ, ਇਹ ਪੌਣੇ ਪੰਜ, ਪੰਜ ਹਾਲੇ ਤਾਂ ਬਾਹਰ ਧੁੱਪ ਹੁੰਦੀ ਵਿਹੜੇ 'ਚ ਇਸ ਟਾਈਮ ਤਾਂ। ਇਹਨੂੰ ਹੁਣ ਰਿੜਕਦੇ ਹਾਂ।
ਮੱਖਣ ਬਣਾਉਣੇ ਤਾਜ਼ਾ ਘਰ ਦਾ ਮੱਖਣ ਤੋਂ ਬਣੂਗੀ, ਕਿੰਨੀ ਮਿਹਨਤ ਹੁੰਦੀ। ਦੇਖੋ, ਪਹਿਲਾਂ ਦੁੱਧ ਆਪਾਂ ਲਿਆ ਕੇ ਗਰਮ ਕਰਦੇ ਹਾਂ, ਠੰਡਾ ਕਰਕੇ ਫਰਿੱਜ ਵਿੱਚ ਰੱਖਦੇ ਹਾਂ, ਫਿਰ ਮਲਾਈ ਤਾਰ ਤਾਰ ਹੌਲੀ ਹੌਲੀ ਇਕੱਠੀ ਕਰਦੇ ਹਾਂ, ਫਿਰ ਮਲਾਈ ਨੂੰ ਜਮਾਉਣਾ, ਰਿੜਕਣਾ, ਗਰਮ ਕਰਨਾ, ਫਰਿੱਜ 'ਚ ਰੱਖਣਾ, ਦੁਬਾਰਾ ਫਿਰ ਗਰਮ ਕਰਨਾ, ਫਿਰ ਘਿਓ ਨੂੰ ਤਿਆਰਨਾ, ਹੈ ਨਾ। ਕਿੰਨੀ ਮਿਹਨਤ ਹੁੰਦੀ ਦੇਸੀ ਘਿਓ ਪਿੱਛੇ, ਪਰ ਆਪ ਚੀਜ਼ ਪਿਓਰ ਹੁੰਦੀ ਹੈ। ਮੱਖਣ ਮੈਂ ਕੱਢ ਕੇ ਰੱਖਤਾ ਤੇ ਲੱਸੀ ਵਾਲਾ ਪਤੀਲਾ ਖਾਲੀ ਕਰਤਾ। ਲੱਸੀ ਆ ਦੋਨੇ ਜੱਗਾਂ ਵਿੱਚ ਕੱਢ ਲਈ, ਇਹਨਾਂ ਨੂੰ ਮੈਂ ਫਰਿੱਜ ਵਿੱਚ ਰੱਖ ਦੂੰਗੀ, ਇਹਨਾਂ ਦੋਨਾਂ 'ਚ ਕੱਢ ਲਈ। ਤੇ ਮਿਠਾਈ ਦਾ ਡੱਬਾ ਅੱਜ ਇੱਕ ਹੋਰ ਆ ਗਿਆ, ਦਵਿੰਦਰ ਵਿਆਹ ਅਟੈਂਡ ਕਰਕੇ ਆਏ ਸੀਗੇ, ਮਠਿਆਈ ਆ ਗਈ। ਮਿੱਠਾ ਹੀ ਮਿੱਠਾ, ਮਿੱਠਾ ਹੀ ਮਿੱਠਾ ਹੋਇਆ, ਪੰਤਾਂ ਦਾ ਮਿੱਠਾ ਹੋਇਆ ਪਿਆ। ਫਿਰ ਬੰਦਾ ਦੇਖ ਦੇਖ ਤਾਂ ਜੀ ਕਰੂਗਾ ਹੀ ਨਾ ਖਾਣ ਨੂੰ, ਕਰੇ ਕੀ। ਆਹ ਪਿਆ, ਆਹ ਪਿਆ ਮਿੱਠਾ, ਨਮਕੀਨ ਮੱਠੀਆਂ, ਮੱਠੀਆਂ 'ਚ ਘਿਓ ਬਹੁਤ ਹੁੰਦਾ, ਮੂੰਹ 'ਚ ਘਿਓ ਹੀ ਘਿਓ ਹੋ ਜਾਂਦਾ। ਟਾਈਮ ਹੋ ਗਿਆ ਸਵਾ ਪੰਜ ਦਾ। ਹੁਣ ਮੈਂ ਅੰਦਰੋਂ ਫ੍ਰੀ ਹੋ ਕੇ ਆਈ, ਅੰਦਰਲੇ ਕੰਮ ਕਰਕੇ ਸਾਰੇ, ਤੇ ਹੁਣ ਕਰਦੀ ਹਾਂ ਵਾਕ। ਅੱਜ ਨਿੱਕੇ ਨਿੱਕੇ ਕੰਮ ਜੇ ਇੰਨੇ ਹੋ ਗਏ ਨਾ, ਕੱਪੜੇ ਧੋਤੇ ਵੀ ਗਏ, ਸਾਂਭ ਗਏ, ਦੋ ਚਾਰ ਪ੍ਰੈਸ ਵਾਲੇ ਪ੍ਰੈਸ ਵੀ ਕਰਤੇ, ਦੋ ਕੱਪੜੇ ਮੇਰੇ ਪਹਿਲਾਂ ਦੇ ਪਏ ਸੀ ਪ੍ਰੈਸ ਵਾਲੇ ਉਹ ਕਰਤੇ, ਡਸਟਿੰਗ ਵਾਲੇ ਕੱਪੜੇ ਧੋਤੇ, ਮਟਰ ਕੱਢ ਕੇ ਰੱਖਤੇ, ਮਲਾਈ ਰਿੜਕੀ ਗਈ, ਮੱਖਣ ਕੱਢਤਾ, ਕਾਫੀ ਕੰਮ ਹੋ ਗਏ ਨਿੱਕੇ ਨਿੱਕੇ ਜਿਹੇ। ਤਾਂ ਹੁਣ ਦੇਖਦੇ ਇੱਕ ਦਿਨ ਮੈਂ ਕੋਈ ਕੰਮ ਨਹੀਂ ਛੇੜਦੀ। ਮੇਰੀ ਸਲਾਹ ਮੈਂ ਇੱਕ ਦਿਨ ਡਸਟਿੰਗ ਕਰਾਂ, ਕਾਫੀ ਦਿਨ ਹੋ ਗਏ ਰੂਮਸ ਦੀ ਡਸਟਿੰਗ ਕਰੀ ਨੂੰ, ਵੀ ਇੱਕ ਦਿਨ ਮੈਂ ਡਸਟਿੰਗ 'ਤੇ ਲਾਵਾਂ। ਇੱਕ ਦਿਨ 'ਚ ਸਾਰੇ ਕੰਮ ਕਰਨੇ ਪੋਸੀਬਲ ਨਹੀਂ ਹੁੰਦੇ, ਫਿਰ ਥੱਕ ਜਾਈਦਾ। ਨਿੱਕੇ ਨਿੱਕੇ ਕੰਮਾਂ 'ਤੇ ਨਾ ਤੋਰਾ ਫੇਰਾ ਆਪਾਂ ਨੂੰ ਥਕਾ ਦਿੰਦਾ, ਤੇ ਕੰਮ ਕਰਦਾ ਨਹੀਂ ਬੰਦਾ ਥੱਕਦਾ, ਤੂੰ ਵਿੱਚ ਜੇ ਰੈਸਟ ਹੀ ਨਾ ਹੋਵੇ, ਤੁਰੇ ਫਿਰੋ ਤੁਰੇ ਫਿਰੋ, ਨਿੱਕੇ ਨਿੱਕੇ ਕੰਮਾਂ 'ਤੇ ਥੱਕ ਜਾਈਦਾ। ਸੋਚ ਰਹੀ ਇੱਕ ਦਿਨ ਡਸਟਿੰਗ ਕਰਾਂ, ਕੱਪੜੇ ਵੀ ਉਸ ਦਿਨ ਨਾ ਧੋਵਾਂ, ਬਸ ਇਕੱਲੀ ਡਸਟਿੰਗ ਹੋਵੇ। ਚਲੋ ਜੀ, ਹੁਣ ਮੈਂ ਕਰਦੀ ਹਾਂ ਵਾਕ, ਥੋੜ੍ਹੀ ਵਾਕ ਕਰੂੰ, ਥੱਕ ਜਾਈਦਾ। ਸ਼ਾਮ ਤੱਕ ਤਾਂ ਨਾ ਆਪਦਾ ਐਨਰਜੀ ਲੈਵਲ ਬਿਲਕੁਲ ਲੋ ਹੋ ਜਾਂਦਾ। ਸਵੇਰੇ ਜਦੋਂ ਉੱਠਦੇ ਹਾਂ ਇੰਨਾ ਵਧੀਆ ਫਰੈਸ਼ ਮਾਈਂਡ ਹੁੰਦਾ, ਫਰੈਸ਼ ਮੂਡ ਹੁੰਦਾ, ਐਨਰਜੀ ਲੈਵਲ ਵੀ ਇੰਨਾ ਹਾਈ ਹੁੰਦਾ। ਸ਼ਾਮ ਤੱਕ ਤਾਂ ਆਪਣੀ ਬੱਸ ਹੋ ਜਾਂਦੀ ਬਿਲਕੁਲ ਹੀ। ਸ਼ਾਮ ਨੂੰ ਮੈਂ ਆਪਦੇ ਲਈ ਸਪੈਸ਼ਲ ਖਾਣ ਨੂੰ ਅੱਗੇ ਮੈਂ ਬਣਾਉਂਦੀ, ਹੁਣ ਮੈਂ ਬਹੁਤ ਘੱਟ ਬਣਾਉਂਦੀ ਹਾਂ। ਅੱਜ ਵੀ ਆਲੂ ਮਟਰ ਦੀ ਸਬਜ਼ੀ ਪਈ ਹੈ ਸਵੇਰ ਵਾਲੀ, ਹੁਣ ਸਬਜ਼ੀ ਬਣਾਉਣ ਦੀ ਲੋੜ ਨਹੀਂ, ਬਸ ਮੈਂ ਉਹੀ ਇੱਕ ਸਬਜ਼ੀ ਖਾ ਲੂੰ, ਨਾਲ ਸੈਲਡ ਖਾ ਲੂੰ, ਜਾਂ ਫਿਰ ਮੈਂ ਇੱਕ ਨਾਲ ਬਾਜਰੇ ਦੀ ਰੋਟੀ ਖਾ ਲੂੰ, ਦੇਖਦੇ ਬਸ ਐਂ ਕਰੂੰਗੀ। ਹਿੰਮਤ ਨਹੀਂ ਪੈਂਦੀ ਸ਼ਾਮ ਨੂੰ ਕੁਛ ਵੀ ਆਪਦੇ ਵਾਸਤੇ ਬਣਾਉਣ ਵਾਸਤੇ। ਸਵੇਰੇ ਤਾਂ ਮੈਂ ਬਣਾ ਲੈਂਦੀ, ਪਰ ਸ਼ਾਮ ਨੂੰ ਬਣਾਉਣਾ ਆਪਦੇ ਵਾਸਤੇ ਸਪੈਸ਼ਲ ਕੁਛ ਬਹੁਤ ਹੀ ਔਖਾ ਲੱਗਦਾ। ਕਰਦੀ ਹਾਂ ਵਾਕ ਹੁਣ, ਪੰਦਰਾਂ ਵੀਹ ਮਿੰਟ ਵਾਕ ਕਰੂੰ, ਜ਼ਿਆਦਾ ਨਹੀਂ ਕਰਦੀ। ਫਿਰ ਜਿਸ ਦਿਨ ਥਕਾਵਟ ਹੁੰਦੀ ਉਸ ਦਿਨ ਮੈਂ ਜ਼ਿਆਦਾ ਧੱਕਾ ਨਹੀਂ ਕਰਦੀ ਆਪਣੇ ਸਰੀਰ ਨਾਲ, ਮੈਂ ਤਾਂ ਥੋੜ੍ਹੀ ਵਾਕ ਹੀ ਕਰਦੀ ਹੁੰਦੀ, ਕਿਉਂਕਿ ਦਿਨ 'ਚ ਕੰਮ ਹੀ ਇੰਨੇ ਹੋ ਜਾਂਦੇ ਨੇ, ਬੰਦਾ ਥੱਕ ਜਾਂਦਾ ਹੈ ਨਾ। ਧੱਕਾ ਕਰਾਂਗੇ ਤਾਂ ਵੀ ਮੈਂ ਹੀ ਔਖੀ ਹੋਊਂਗੀ, ਉਸ ਕਰਕੇ ਸਰੀਰ ਨਾਲ ਧੱਕਾ ਨਹੀਂ ਕਦੇ ਵੀ ਕਰੀਦਾ। ਅਤੇ ਜਿੰਨੇ ਕੁ ਆਪਦੀ ਹਿੰਮਤ ਪਵੇ, ਜਿੰਨਾ ਕੁ ਆਪਣਾ ਸਰੀਰ ਆਗਿਆ ਦੇਵੇ, ਬਸ ਉਨਾ ਕੁ ਹੀ ਵਾਕ ਜਾਂ ਐਕਸਰਸਾਈਜ਼ ਕਰੋ। ਵੱਧ ਕਰਾਂਗੇ, ਕਿਸੇ ਲਿਮਿਟ ਤੋਂ ਬਾਹਰ ਜਾਵਾਂਗੇ ਤਾਂ ਫਿਰ ਔਖੇ ਹੀ ਹੋਵਾਂਗੇ। ਅਤੇ ਹੁਣ ਮੈਂ ਡਿਨਰ 'ਚ ਆਪਣੇ ਲਈ ਬਣਾ ਰਹੀ ਸੀ ਐਗ ਸੈਲਡ। ਦਵਿੰਦਰ ਨੇ ਨਾ ਸ਼ਾਮ ਨੂੰ ਐਗ ਬੋਇਲ ਕਰਵਾਈ ਸੀ, ਮੈਂ ਵੀ ਆਪਣੇ ਵਾਸਤੇ ਐਗ ਬੋਇਲ ਕਰ ਲਏ। ਪਹਿਲਾਂ ਤਾਂ ਮੇਰੀ ਸਲਾਹ ਸੀ ਬੋਇਲਡ ਐਗ ਖਾ ਲਾਂ, ਡਿਨਰ ਅਲੱਗ ਕਰ ਲਾਂ, ਫਿਰ ਮੈਂ ਸੋਚਿਆ ਚਲੋ ਬੋਇਲਡ ਐਗਸ ਦਾ ਕੁਛ ਬਣਾਉਂਦੇ ਹਾਂ। ਅਤੇ ਮੈਂ ਕੱਟ ਲਈ ਇੱਕ ਪਲੇਟ ਭਰ ਕੇ ਸੈਲਡ ਦੀ, ਜਿਹਦੇ ਵਿੱਚ ਮੈਂ ਕੱਟਿਆ ਖੀਰਾ, ਗਾਜਰ, ਥੋੜ੍ਹਾ ਜਿਹਾ ਟਮਾਟਰ, ਪੱਤਾ ਗੋਭੀ ਅਤੇ ਧਨੀਆ। ਤੁਸੀਂ ਪਿਆਜ਼ ਵੀ ਪਾ ਸਕਦੇ ਹੋ, ਕੋਈ ਵੀ ਸੈਲਡ ਆਪਣੀ ਮਰਜ਼ੀ ਦੇ ਹਿਸਾਬ ਨਾਲ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ ਨਾ।
ਜੋ ਚੀਜ਼ ਤੁਹਾਡੇ ਕੋਲ ਅਵੇਲੇਬਲ ਹੈ। ਸ਼ਿਮਲਾ ਮਿਰਚ ਵੀ ਪਾ ਸਕਦੇ ਹੋ, ਮੈਂ ਸ਼ਿਮਲਾ ਮਿਰਚ ਨਹੀਂ ਪਾਈ, ਪਿਆਜ਼ ਨਹੀਂ ਪਾਇਆ। ਗਾਜਰ, ਪੱਤਾ ਗੋਭੀ, ਖੀਰਾ, ਟਮਾਟਰ ਅਤੇ ਹਰਾ ਧਨੀਆ ਇਹ ਬਰੀਕ ਕੱਟ ਕੇ ਲੈ ਲਿਆ ਸੈਲਡ ਥੋੜ੍ਹਾ। ਉਹਦੇ ਵਿੱਚ ਪਾਉਂਗੀ ਬੋਇਲਡ ਐਗ, ਐਗਸ ਦੇ ਪੀਸ ਕਰਕੇ ਪਾ ਦਾਂਗੀ। ਕਿ ਜੇ ਤੁਸੀਂ ਹੈਲਦੀ ਡਿਨਰ ਚਾਹੁੰਦੇ ਹੋ weight loss ਕਰਨ ਲਈ, ਜਾਂ ਵੈਸੇ ਤੁਸੀਂ ਹਲਕਾ ਕੁਛ ਖਾਣਾ ਖਾਣਾ ਚਾਹੁੰਦੇ ਹੋ ਰਾਤ ਨੂੰ, ਵੀ ਰਾਤ ਦਾ ਖਾਣਾ ਤੁਸੀਂ ਹਲਕਾ ਖਾਣਾ, ਉਹਦੇ ਵਿੱਚ ਵੀ ਤੁਹਾਨੂੰ ਬਹੁਤ ਵਧੀਆ ਆਪਸ਼ਨ ਆ। ਐਗ ਦੀ ਜਗ੍ਹਾ ਤੁਸੀਂ ਟੋਫੂ ਵੀ ਯੂਜ਼ ਕਰ ਸਕਦੇ ਹੋ ਅਤੇ ਪਨੀਰ ਵੀ ਯੂਜ਼ ਕਰ ਸਕਦੇ ਹੋ, ਚਣੇ ਵੀ ਯੂਜ਼ ਕਰ ਸਕਦੇ ਹੋ। ਕੋਈ ਵੀ ਪ੍ਰੋਟੀਨ ਵਾਲੀ ਚੀਜ਼, ਜਿਵੇਂ ਸੋਆ ਚੰਕਸ ਹੁੰਦੀਆਂ ਨੇ, ਸੋਇਆਬੀਨ ਦੀਆਂ ਬੜੀਆਂ ਉਬਾਲ ਕੇ ਹੈ ਨਾ, ਉਹਨਾਂ ਨੂੰ ਉਹ ਵੀ ਯੂਜ਼ ਕਰ ਸਕਦੇ ਹੋ। ਸੋਆ ਦਾ ਚੂਰਾ ਵੀ ਪਾ ਸਕਦੇ ਹੋਗੇ, ਜਿਵੇਂ ਮਰਜ਼ੀ ਤੁਸੀਂ ਯੂਜ਼ ਕਰੋ। ਕੋਈ ਵੀ ਚੀਜ਼ ਪ੍ਰੋਟੀਨ ਵਾਲੀ ਤੁਸੀਂ ਬਣਾ ਸਕਦੇ ਹੋ। ਉੱਪਰ ਮੈਂ ਪਾਤਾ ਕਾਲਾ ਨਮਕ, ਕਾਲੀ ਮਿਰਚ ਅਤੇ ਹਲਕਾ ਜਿਹਾ ਮਿਕਸ ਕਰਦਾ। ਖਾਣ ਵਿੱਚ ਇੰਨਾ ਜ਼ਿਆਦਾ ਇੰਨਾ ਜ਼ਿਆਦਾ ਟੇਸਟੀ ਲੱਗਿਆ ਨਾ ਮੈਨੂੰ, ਬਹੁਤ ਜ਼ਿਆਦਾ ਟੇਸਟੀ ਲੱਗਾ। ਮੈਂ ਫਸਟ ਟਾਈਮ ਇਸ ਤਰ੍ਹਾਂ ਖਾਧਾ ਸੀ ਬੋਇਲਡ ਐਗ ਦਾ ਐਗ ਸੈਲਡ ਕਰਕੇ, ਅਤੇ ਅੱਛਾ ਲੱਗਿਆ ਮੈਨੂੰ। ਇਹਦੇ ਵਿੱਚ ਤੁਸੀਂ ਕੋਈ ਵੀ ਆਪਣੀ ਪਸੰਦ ਦੀ ਹਰੀ ਚਟਨੀ ਵੀ ਪਾ ਸਕਦੇ ਹੋ, ਕੋਈ ਵੀ ਚਟਨੀ।
ਇੱਧਰ ਦੇਖੋ ਸੈਲਡ ਗਰਮ ਹੋ ਰਿਹਾ। ਦਵਿੰਦਰ ਕਹਿੰਦੇ ਨਾ ਗਰਮ ਪਾਣੀ 'ਚ ਪਾ ਕੇ ਭਾਈ ਖੀਰਾ ਗਰਮ ਕਰਿਆ ਕਰੋ, ਠੰਡਾ ਨਹੀਂ ਖਾਧਾ ਜਾਂਦਾ। ਇਹ ਮੈਂ ਪਾ ਤੇ ਗਰਮ ਪਾਣੀ ਵਿੱਚ ਪੰਜ ਮਿੰਟ ਰੱਖ ਕੇ ਫਿਰ ਮੈਂ ਕੱਟੂੰਗੀ ਸੈਲਡ। ਠੰਡਾ ਖਾਣਾ ਔਖਾ, ਤੁਸੀਂ ਵੀ ਇਹ ਤਰੀਕਾ ਵਰਤ ਸਕਦੇ ਹੋਗੇ। ਸੈਲਡ ਨਾ ਫਿਰ ਠੰਡਾ ਤਾਂ ਖਾਧਾ ਨਹੀਂ ਜਾਂਦਾ ਹੈਗਾ, ਜੀਅ ਨਹੀਂ ਕਰਦਾ, ਫਿਰ ਉਹ ਬਿਲਕੁਲ ਨੋਰਮਲ ਟੈਂਪਰੇਚਰ 'ਤੇ ਆ ਜਾਂਦਾ। ਬਾਹਰ ਪਈ ਵੀ ਚੀਜ਼ ਠੰਡੀ ਹੁੰਦੀ ਹੈ। ਖੀਰੇ ਤਾਂ ਹੁਣ ਮੈਂ ਫਰਿੱਜ ਵਿੱਚ ਰੱਖਦੀ ਨਹੀਂ, ਲਿਆਉਂਦੇ ਕਦੇ ਕਦੇ ਫਰਿੱਜ ਵਿੱਚ ਨਹੀਂ ਰੱਖਦੇ, ਬਾਹਰ ਪਈ ਵੀ ਐਂ ਠੰਡਾ ਹੋ ਜਾਣਗੇ ਜਿਵੇਂ ਫਰਿੱਜ ਵਿੱਚ ਰੱਖੇ ਹੁੰਦੇ ਨੇ।
ਟਾਈਮ ਹੋ ਗਿਆ ਹੁਣ ਸਵਾ ਅੱਠ ਦਾ। ਕਿਚਨ ਦੇ ਸਾਰੇ ਮੇਰੇ ਕੰਮ ਹੋ ਗਏ ਖਤਮ, ਸਭ ਕੁਛ ਸਾਰੇ ਕੰਮ ਖਤਮ ਕਰਤੇ। ਦਹੀਂ ਮੈਂ ਜਮਾਉਣੀ ਨਹੀਂ, ਮੈਂ ਦਿਨੇ ਇੱਕ ਗੜਬੀ ਦਹੀਂ ਦੀ ਜਮਾਤੀ ਸੀ। ਅਤੇ ਹੁਣ ਬਸ ਕਰਦੇ ਆਪਦੇ ਕੱਪੜੇ ਵਗੈਰਾ ਚੇਂਜ, ਰਜਾਈਆਂ ਰਜੂਈਆਂ 'ਚ ਪੈਂਦੇ ਹੈਗੇ ਹੈ ਨਾ। ਸਾਰਾ ਕੰਮ ਫਿਨਿਸ਼ ਹੋ ਕੇ ਫਿਰ ਤਸੱਲੀ ਜਿਹੀ ਮਿਲਦੀ ਵੀ ਸਾਰਾ ਕੰਮ ਹੋ ਗਿਆ। ਅਤੇ ਇੱਕ ਹੁਣ ਮੈਨੂੰ ਕਮੈਂਟ ਆਇਆ ਸੀ ਪ੍ਰਭਜੋਤ ਪ੍ਰਭਜੋਤ ਦਾ, ਉਹ ਕਹਿੰਦੇ ਮੇਰਾ ਨਾਮ ਲਿਓ। Thank you Prabhjot for your love and support ਹੈ ਨਾ, ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਹਾਡੇ ਪਿਆਰ ਅਤੇ ਸਪੋਰਟ ਤੋਂ ਬਿਨਾਂ, ਤੁਹਾਡੇ ਸਹਿਯੋਗ ਤੋਂ ਬਿਨਾਂ ਮੈਂ ਵੀ ਰੋਜ਼ ਵੀਡੀਓਜ਼ ਨਹੀਂ ਪਾ ਸਕਦੀ, ਉਹ ਮੇਰੇ ਲਈ ਪੋਸੀਬਲ ਨਹੀਂ ਹੈ ਨਾ। ਤੁਸੀਂ ਸਪੋਰਟ ਕਰਦੇ ਹੋ, ਇੰਨੇ ਅੱਛੇ ਅੱਛੇ ਕਮੈਂਟਸ ਕਰਦੇ ਹੋ, ਮੈਨੂੰ ਮੋਟੀਵੇਸ਼ਨ ਮਿਲਦੀ ਹੈ, ਮੈਨੂੰ ਮੋਟੀਵੇਟ ਕਰਦੇ ਹੋ, ਬਹੁਤ ਬਹੁਤ thank you. ਤੁਸੀਂ ਪਸੰਦ ਕਰਦੇ ਹੋ ਮੈਨੂੰ, ਅੱਛੇ ਅੱਛੇ ਕਮੈਂਟਸ ਕਰਦੇ ਹੋ, ਮੈਨੂੰ ਵੀ ਪੋਜ਼ੀਟਿਵਿਟੀ ਮਿਲਦੀ ਹੈ, ਮੈਂ ਵੀ ਹੋਰ ਤੁਹਾਡੇ ਲਈ ਵੀਡੀਓਜ਼ ਬਣਾਉਂਦੀ ਹਾਂ, ਅੱਛਾ ਲੱਗਦਾ। ਇੱਦਾਂ ਹੀ ਆਪਣਾ ਸਰਕਲ ਚੱਲੀ ਜਾਂਦਾ ਬਸ। ਤੁਸੀਂ ਮੈਨੂੰ ਮੋਟੀਵੇਟ ਕਰੀ ਚੱਲੋ, ਮੈਂ ਤੁਹਾਨੂੰ ਕਰੀ ਜਾਂਦੀ ਹਾਂ ਨਾ। ਕੋਈ ਵੀ ਕ੍ਰੀਏਟਰ ਨੂੰ ਆਡੀਅੰਸ ਜਦ ਤੱਕ ਸਪੋਰਟ ਨਹੀਂ ਕਰੂਗੀ ਹੈ ਨਾ, ਅੱਛੇ ਕਮੈਂਟਸ ਨਹੀਂ ਕਰੂਗੀ, ਤਾਂ ਫਿਰ ਕਿਸੇ ਵੀ ਕ੍ਰੀਏਟਰ ਲਈ ਅੱਗੇ ਵੀਡੀਓਜ਼ ਬਣਾਉਣੀਆਂ ਮੁਸ਼ਕਲ ਹੋ ਜਾਂਦੀਆਂ ਨੇ, ਹੌਸਲਾ ਹੀ ਨਹੀਂ ਪੈਂਦਾ ਹੈਗਾ ਫਿਰ ਅੱਗੇ ਉਹ ਵੀਡੀਓ ਬਣਾਵੇ। ਇਸ ਲਈ ਹਮੇਸ਼ਾ ਜੇ ਉਹਨੂੰ ਥੋੜ੍ਹੀ ਥੋੜ੍ਹੀ ਮੋਟੀਵੇਸ਼ਨ ਮਿਲਦੀ ਰਹੇ ਤਾਂ ਅੱਛਾ ਲੱਗਦਾ। ਬਾਕੀ ਤੁਸੀਂ ਆਪ ਕਮੈਂਟਸ ਦੱਸ ਦਿੰਦੇ ਹੋ ਕਿ ਸਾਨੂੰ ਤੁਹਾਡੀਆਂ ਵੀਡੀਓਜ਼ ਬਹੁਤ ਮੋਟੀਵੇਸ਼ਨਲ ਲੱਗਦੀਆਂ ਨੇ, ਅਸੀਂ ਤੁਹਾਡੇ ਤੋਂ ਮੋਟੀਵੇਟ ਹੁੰਦੇ ਹਾਂ, thank you. ਮੈਂ ਵੀ ਤੁਹਾਡੇ ਤੋਂ ਬਹੁਤ ਮੋਟੀਵੇਟ ਹੁੰਦੀ ਹਾਂ। ਇਸੇ ਤਰ੍ਹਾਂ ਆਪਣਾ ਪਿਆਰ, ਆਪਣਾ ਰਿਸ਼ਤਾ ਬਣਿਆ ਰਹੇ, ਹੋਰ ਵੀ ਫੈਮਿਲੀ ਵੱਡੀ ਹੋਵੇ ਆਪਣੀ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. ਇਹ ਸੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।